ਕਹਿੰਦੇ ਇੱਕ ਜੱਟ ਗਿਆ ਪੰਡਤ ਦੇ ਕੋਲ ਤੇ ਜਾ ਕੇ ਕਹਿੰਦਾ, ਪੰਡਤ ਜੀ ਬਿੱਲੀ ਮਰ ਗਈ, ਬਿੱਲੀ ਕੋ। ਤੇ ਪੰਡਤ ਨੇ ਦੋਵੇਂ ਕੰਨ ਪਕੜ ਕੇ ਆਖਾ, ਤੌਬਾ ਤੌਬਾ ਤੌਬਾ, ਤੇ ਪਾਪ ਬੜਾ ਵੱਡਾ ਕਰ ਦਿੱਤਾ ਈ। ਉਹ ਕਹਿੰਦਾ ਫਿਰ ਕੀ ਕਰਾਂ? ਉਹ ਕਹਿੰਦਾ ਇੱਕ ਪੌੜੀ ਚੜਾ ਸੋਨੇ ਦੀ ਮੰਦਰੇ। ਕਹਿੰਦਾ ਜੇ ਫਿਰ ਵੀ ਪਾਪ ਨਾ ਲੱਥੇ ਤਾਂ ਕਹਿੰਦਾ ਫਿਰ ਸੁਹਾਗਾ ਕਰੋ ਖੜਾ, ਤੇ ਜਿੱਡਾ ਉੱਚਾ ਸੁਹਾਗਾ ਹੋਵੇ ਏਡਾ ਢੇਰ ਲਾਓ ਪੂੜੀਆਂ ਦਾ, ਤੇ ਲਾਗੇ ਪੰਜ ਸੱਤ ਕੜਾਹੇ ਬਣਾਓ ਖੀਰ ਦੇ, ਫਿਰ ਪੰਡਤਾਂ ਨੂੰ ਸੱਦ ਕੇ ਖੀਰ ਤੇ ਪੂੜੀਆਂ ਖਵਾਓ ਤੇ ਤੁਹਾਡਾ ਪਾਪ ਲੱਥੇ। ਤੇ ਜੱਟ ਗਾੜੀਆਂ ਕਿਹੜਾ ਘੱਟ ਸੀ? ਉਹ ਕਹਿੰਦਾ ਪੰਡਤ ਜੀ ਜੇ ਭਲਾ ਤੁਹਾਡੇ ਕੋਲ ਮਰ ਜੇ ਬਿੱਲੀ, ਕਹਿੰਦਾ ਸੁਹਾਗਾ ਲੰਮੇ ਪਾ ਲਓ। ਜੇ ਜੱਟ ਕਰੋ ਜੇ ਜੱਟ ਕੋਲੋਂ ਮਰੇ ਤੇ ਸੁਹਾਗਾ ਖੜਾ, ਤੇ ਜੇ ਬਾਹਮਣ ਕੋਲੋਂ ਬਿੱਲੀ ਮਰੇ ਤੇ ਕਹਿੰਦਾ ਫਿਰ ਸੁਹਾਗਾ ਲੰਮੇ ਪਾ ਲਓ, ਪੰਜਾਂ ਸੱਤਾਂ ਪੂੜੀਆਂ ਨਾਲ ਸਰਜੂ। ਓਏ ਝੂਲੇ ਵਿੱਚੋਂ ਤੁਹਾਨੂੰ ਗੁਰੂ ਕਲਗੀਧਰ ਮਹਾਰਾਜ ਨੇ ਕੱਢਿਆ, ਇਹ ਅਖੌਤੀ ਮਰਜ਼ਾਦਾ ਵਿੱਚੋਂ ਗੁਰੂ ਕਲਗੀਧਰ ਮਹਾਰਾਜ ਨੇ ਕੱਢ ਕੇ ਨਰੋਲ ਪੰਥ ਬਣਾਇਆ। ਤੇ ਇਹਨਾਂ ਨੂੰ ਪੈ ਗਏ ਜਾਣ ਦੀ ਲਾਲੇ ਵੀ ਜਿਹੜੇ ਕਿਤੇ ਸਾਡੇ ਕੋ ਆਣ ਕੇ ਕਹਿੰਦੇ ਇਹ ਬਾਪੂ ਦਾ ਸਰਾਧ ਕਰਾਉਣਾ, ਹੁਣ ਇਹਨਾਂ ਸਰਾਧ ਨਹੀਂ ਕਰਾਇਆ ਕਰਨਾ। ਤੇ ਪੰਡਤ ਕਿਹੜੇ ਘੱਟ ਹੁੰਦੇ ਸੀ, ਕੱਚਾ ਧਾਗਾ ਬੰਨ੍ਹ ਕੇ ਜਾਂਦੇ ਹੁੰਦੇ ਸੀ ਨਾਭੀ ਦੇ ਉੱਤੋਂ ਦੀ। ਤੇ ਪਰਿਵਾਰ ਨੇ ਆਖਣਾ ਵੀ ਜੀ ਕਦੋਂ ਕੁ ਸਮਾਪਤੀ ਕਰੋਗੇ? ਕਹਿੰਦੇ ਜਦੋਂ ਧਾਗਾ ਟੁੱਟ ਗਿਆ ਕੱਚਾ ਉਦੋਂ ਸਮਾਪਤੀ ਕਰ ਦਵਾਂਗੇ। ਇਹਨਾਂ ਨੂੰ ਇਹ ਸੀ ਵੀ ਜਿਨ੍ਹਾਂ ਦੇ ਘਰੋਂ ਲੇੜਦੇ ਰਹੇ ਆ, ਜਿਨ੍ਹਾਂ ਦੇ ਪਿੱਤਰ ਅਸੀਂ ਅਗਲੇ ਬੰਨੇ, ਇਹ ਡਰਾਵਾ ਪਤਾ ਕੀ ਦਿੰਦੇ ਹੁੰਦੇ ਸੀ ਘਰੇ ਆਣ ਕੇ ਵੀ ਅਗਲੇ ਬੰਨੇ ਜਿੱਥੇ ਤੇਰਾ ਬਾਪੂ ਮਰ ਕੇ ਗਿਆ, ਅਗਲੇ ਬੰਨੇ ਲਹੂ ਤੇ ਮਿੱਝ ਦਾ ਵਗਣ ਡਿਆ ਦਰਿਆ, ਤੇ ਤੇਰਾ ਬਾਪੂ ਤੇ ਉਰਲੇ ਕੰਢੇ ਤੇ ਵਿਚਾਰਾ ਬੈਠਾ ਕਈ ਸਾਲ ਹੋ ਗਏ ਗਾਂਹ ਲੰਘਿਆ ਹੀ। ਉਹੋ ਜਿਹੇ ਸਾਡੇ ਵਰਗੇ ਭੋਲੇ, ਪੰਡਤ ਜੀ ਬਾਪੂ ਕਿਵੇਂ ਗਾਂਹ ਲੰਘੂ? ਤੇ ਪੰਡਤ ਕਹਿੰਦਾ ਸੀ ਲਵੇਰੀ ਗਾਂ ਦਓ ਤੇ ਬਾਪੂ ਉਹ ਗਾਂ ਪਾਵਾਂਗੇ ਲਹੂ ਮਿੱਝ ਦੇ ਦਰਿਆ ਵਿੱਚ, ਤੇ ਬਾਪੂ ਤੁਹਾਡਾ ਪੂਛਲ ਫੜ ਕੇ ਲੰਘ ਜੂ, ਪੂਛ ਫੜ ਕੇ ਅਗਲੇ ਬੰਨੇ। ਉਹੋ ਜਿਹੇ ਅਸੀਂ ਫਿਰ ਉਹ ਪੰਡਤ ਨੂੰ ਤੀਹ ਪੈਂਤੀ ਹਜ਼ਾਰ ਦੀ ਗਾਂ ਦੇਣੀ ਵੀ ਬਾਪੂ ਪਾਰ ਜਾਣਾ ਚਾਹੀਦਾ, ਗਾਂ ਹੋਰ ਲੈ ਲਾਂਗੇ। ਉਹ ਗੁਰੂ ਕਲਗੀਧਰ ਮਹਾਰਾਜ ਨੇ ਇਹਨਾਂ ਚੀਜ਼ਾਂ ਚੋਂ ਸਾਨੂੰ ਕੱਢਿਆ। ਅੱਜ ਅਸੀਂ ਫੇਰ ਜਾ ਕੇ ਪੁੱਛਦੇ ਫਿਰਦੇ ਹਾਂ, ਗੁੱਡੀਆਂ ਦਾ ਸਾਇਆ ਦੱਸਿਓ ਹਾਂ ਪੰਡਤ ਜੀ ਭਲਾ, ਆ ਮੁੰਡੇ ਦਾ ਸਾਇਆ ਦੱਸਿਓ ਹਾਂ ਭਲਾ। ਜਾ ਕੇ ਅਜੇ ਵੀ ਰੋਣ ਡਿਆ, ਜ਼ਮੀਨ ਸੁੱਤੀ ਆ ਕਿ ਜ਼ਮੀਨ ਜਾਗਦੀ? ਮੈਨੂੰ ਤੇ ਅੱਜ ਤੱਕ ਪਤਾ ਨਹੀਂ ਲੱਗਾ ਵੀ ਇਹ ਸੌਂਦੀ ਕਦੋਂ ਆ ਤੇ ਜਾਗਦੀ ਕਦੋਂ ਆ। ਤੋ ਸਤਿਕਾਰ ਜੋ ਖਾਲਸਾ ਜੀ, ਇਹਨਾਂ ਪਰਪੰਚੇ ਪਖੰਡ ਦੇ ਵਿੱਚੋਂ ਗੁਰੂ ਕਲਗੀਧਰ ਮਹਾਰਾਜ ਨੇ ਕੱਢਿਆ। ਮੈਂ ਦੁਹਾਈ ਦੇ ਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਮੈਂ ਤੇ ਨਾਲ ਦਿਆਂ ਨੂੰ ਆਖਿਆ ਕਿਸੇ ਚੁਰਸਤੇ 'ਚ ਬੌਕਰ ਖਿਲਰੀ ਵੇਲੇ ਨਾ ਛੱਡਿਆ ਨਾ ਕਰੋ, ਚਾਲੀਆਂ ਪੰਤਾਲੀਆਂ ਦੀ ਤੇ ਬੌਕਰ ਹੋਈ ਆ, ਇਹਨਾਂ ਨੂੰ ਮੈਂ ਕਹਿੰਦਾ ਨਾ ਇਕੱਠੀ ਕਰਕੇ ਸੇਬਾ ਬੰਨ ਲਿਆ ਕਰੋ। ਕੋਈ ਤੁਹਾਨੂੰ ਜਿੰਦਰਾ ਮਿਲੇ, ਮਾੜੇ ਤੋਂ ਮਾੜਾ ਜਿੰਦਰਾ ਵੀ ਡੇਢ ਸੌ ਰੁਪਈਏ ਦਾ ਮਿਲਦਾ। ਮੈਂ ਪਤਾ ਨਹੀਂ ਕਿੰਨੇ ਚੁੱਕ ਚੁੱਕ ਘਰ ਚ ਲਿਆਂਦੇ, ਆਨੰਦ ਲੈਣ ਡਏ ਆ। ਡੇਢ ਦੋ ਸੌ ਰੁਪਈਏ ਦਾ ਜਿੰਦਰਾ ਜਿਹਨੂੰ ਪਾਉ ਦਿਨ ਚੜ੍ਹਦੇ ਨੂੰ ਵੱਜਣਾ, ਉਹਨੂੰ ਹੋਰ ਕੀ ਚਾਹੀਦਾ। ਕਿਤੇ ਜਿੰਦਰਾ ਪਿਆ ਹੋਵੇ, ਬੌਕਰ ਪਈ ਹੋਵੇ, ਮੈਨੂੰ ਫੋਨ ਕਰ ਦਿਆ ਕਰੋ, ਮੈਂ ਲੈ ਜਾਇਆ ਕਰਾਂਗਾ। ਇੱਥੇ ਤੇ ਬਿੱਲੀ ਕਿਤੇ ਗਾੜੀਆਂ ਦੀ ਲੰਘ ਜਾਵੇ ਨਾ, ਬਿੱਲੀ ਗੱਡੀ 'ਚ ਉਤਰ ਕੇ ਗਾਲਾਂ ਕੱਢ, ਤੇਰਾ ਭਲਾ ਹੋ ਜਾ ਤੇਰਾ। ਤੇ ਜੇ ਭਲਾ ਅਗਲੇ ਬੰਨੇ ਬਿੱਲੀ ਕਿਸੇ ਚੀਜ਼ 'ਚ ਵੱਜ ਕੇ ਵਿਚਾਰੀ ਮਰ ਜੇ, ਫਿਰ ਉਹਦੇ ਪਾ ਦੇ ਤੇ ਅਹੀਂ ਪਾਪੀਆਂ ਨਾ ਉਹਦੇ ਪਾ ਦੇ। ਫਿਰ ਸਤਕਾਰ ਜੋ ਖਾਲਸਾ ਜੀ, ਸਾਡੇ ਭਾ ਦੀ ਬਿੱਲੀ ਬਲਛਣੀ ਆ, ਤੇ ਜੇ ਬਿੱਲੀ ਲੰਘ ਕੇ ਅਗਲੇ ਪਾਸੇ ਕਿਸੇ 'ਚ ਵੱਜ ਕੇ ਮਰ ਗਈ, ਫਿਰ ਅਸੀਂ ਵੀ ਤੇ ਬਲਛਣੇ ਹੋਏ ਨਾ ਉਹਦੇ ਭਾ ਦੇ।